ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਅੰਬਰ ਆਫਤ ਵਰਾ ਰਿਹਾ ਹੈ। ਪੰਜ ਆਬਾਂ ਦੀ ਧਰਤੀ ਨੂੰ ਆਬਾਂ ਦਾ ਪਾਣੀ ਹੀ ਡਰਾ ਰਿਹਾ ਹੈ। 7 ਜ਼ਿਲ੍ਹੇ ਪਾਣੀ ਦੀ ਮਾਰ ਝੱਲ ਰਹੇ ਨੇ। ਫਸਲਾਂ ਤਬਾਹ ਹੋ ਚੁੱਕੀਆਂ ਨੇ, ਪਿੰਡਾਂ ਦੇ ਪਿੰਡ ਪਾਣੀ 'ਚ ਡੁੱਬੇ ਨੇ। ਲੋਕਾਂ ਨੂੰ ਆਪਣੇ ਆਸ਼ਿਆਣੇ ਛੱਡਣ ਨੂੰ ਮਜਬੂਰ ਹੋਣਾ ਪੈ ਰਿਹਾ ਹੈ। ਹਾਲਾਤ ਬਦ ਤੋਂ ਬਦਤਰ ਹੋ ਰਹੇ ਨੇ। ਇਸ ਸਭ ਦੌਰਾਨ ਪ੍ਰਸ਼ਾਸਨ ਦੇ ਨਾਲ-ਨਾਲ ਆਰਮੀ, ਐਨਡੀਆਰਐਫ, ਐਸਡੀਆਰਐਫ ਦੀਆਂ ਟੀਮਾਂ ਨੇ ਮੋਰਚਾ ਸਾਂਭਿਆ ਹੋਇਆ ਹੈ। ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ, ਉਹਨਾਂ ਤੱਕ ਰਸਦ ਪਹੁੰਚਾਈ ਜਾ ਰਹੀ ਹੈ। ਇਹਨਾਂ ਹਾਲਾਤਾਂ 'ਚ ਬੀਐਸਐਫ ਦੇ ਜਵਾਨ ਵੀ ਤਮਾਮ ਮੁਸ਼ਕਲਾਂ 'ਚ ਘਿਰੇ ਨੇ, ਸਰਹੱਦਾਂ ਦੀ ਰਾਖੀ ਕਰ ਰਹੇ ਨੇ। ਫਾਜ਼ਿਲਕਾ 'ਚ ਵੀ ਸਤਲੁਜ ਦੇ ਪਾਣੀ ਨੇ ਬੀਐਸਐਫ ਦੀ ਪੋਸਟ ਨੂੰ ਹੀ ਆਪਣੀ ਚਪੇਟ 'ਚ ਲੈ ਲਿਆ। ਕਿਸ਼ਤੀਆਂ ਬੇੜੀਆਂ ਦੇ ਸਹਾਰੇ ਹੀ ਬੀਐਸਐਫ ਦੇ ਜਵਾਨਾਂ ਤੱਕ ਜ਼ਰੂਰੀ ਸਮਾਨ ਤੇ ਰਸਦ ਪਹੁੰਚਾਈ ਜਾ ਰਹੀ ਹੈ। ਭਾਵੇਂ ਸੜਕੀ ਸੰਪਰਕ ਟੁੱਟ ਚੁੱਕਾ ਹੈ, ਹੁਣ ਬੇੜੀਆਂ ਤੇ ਕਿਸ਼ਤੀਆਂ ਹੀ ਸਹਾਰਾ ਨੇ, ਪਰ ਬੀਐਸਐਫ ਜਵਾਨਾਂ ਦੇ ਹੌਸਲੇ ਹਾਲੇ ਵੀ ਬੁਲੰਦ ਨੇ।
ਫਲੱਡ ਦੀ ਜੀ ਸਿਚੁਏਸ਼ਨ ਹੈ, ਮਤਲਬ ਸਾਡੇ ਇੱਥੇ ਪਾਣੀ ਕਾਫੀ ਵੱਧ ਚੁੱਕਿਆ ਹੈ। ਪਿੱਛੇ ਜੇ 2-3 ਦਿਨਾਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਇੰਕਰੀਜ਼ ਹੋਇਆ ਤੇ ਜਿਹੜੀ ਸਾਡੇ ਪਿੰਡਾਂ ਦੀ ਕਨੈਕਟੀਵਿਟੀ ਹੈ, ਉਹ ਕਾਫੀ ਪ੍ਰਭਾਵਿਤ ਹੋ ਗਈ ਹੈਗੀ ਹੈ। ਸਾਡੇ ਤਕਰੀਬਨ 20 ਕੁ ਪਿੰਡ ਨੇ ਜਿਹੜੇ ਇਹਦੇ ਨਾਲ ਕਨੈਕਟੀਵਿਟੀ ਪ੍ਰਭਾਵਿਤ ਹੋਈ ਹੈ ਜੀ, ਪਾਣੀ ਵਧਣ ਨਾਲ।
ਕੀ ਹੈ ਕਿ ਮੁਹਾਰ ਜਮਸ਼ੇਰ ਦੀ ਕਿਸ ਤਰ੍ਹਾਂ ਦੀ ਸਥਿਤੀ ਹੈ, ਜਿਹੜੀ ਹੈ ਕਿ ਤਿੰਨ ਪਾਸੋਂ ਜਿਹੜਾ ਪਹਿਲਾਂ ਹੀ ਜਿਹੜਾ ਪਾਕਿਸਤਾਨ ਨਾਲ ਘਿਰਿਆ ਤੇ ਇੱਕ ਪਾਸੋਂ ਜਿਹੜਾ ਸਤਲੁਜ ਦੇ ਨਾਲ ਘਿਰਿਆ?
ਇਹ ਮੁਹਾਰ ਜਮਸ਼ੇਰ ਦਾ ਤਾਂ ਜੀ ਵੈਸੇ ਵੀ ਪਿੰਡ ਕਾਫੀ ਨੀਵਾਂ ਹੈਗਾ ਔਰ ਇਹ ਤਾਂ ਹੁਣ ਟੋਟਲੀ ਕਟ ਆਫ ਹੀ ਹੋ ਗਿਆ ਹੈਗਾ ਤੇ ਕਾਫੀ ਇਵੈਕੂਏਸ਼ਨ ਵੀ ਕਾਫੀ ਹੋ ਚੁੱਕੀ ਹੈ ਇਸ ਪਿੰਡ ਦੇ ਵਿੱਚ।
ਹੂੰ
ਹੁਣ ਮੈਂ ਜੋ ਪਟਵਾਰੀ ਸਾਹਿਬ ਦੇ ਨਾਲ ਮੀਟਿੰਗ ਦੇ ਤੋਂ ਬਾਅਦ ਪਤਾ ਲੱਗਿਆ ਕਿ 60 ਤੋਂ 70 ਲੋਕ ਹੈ ਜਿਹੜੇ ਹਜੇ ਵੀ ਪਿੰਡ ਦੇ ਵਿੱਚ ਹੈਗੇ ਤੇ ਅਸੀਂ ਹੁਣ ਉਹਨਾਂ ਨੂੰ ਮਿਲਣ ਜਾਵਾਂਗੇ।
ਹੂੰ ਇਹ ਪੋਸਟ ਵੀ ਹੈ ਬੀਐਸਐਫ ਦੀ ਜਿਹੜੀ, ਉਹ ਵੀ ਕਹਿੰਦੇ ਪਾਣੀ ਦੇ ਨਾਲ ਘਿਰ ਗਈ ਹੈ ਤੇ ਕਾਫੀ ਜਿਹੜੇ ਮੁਸ਼ਕਲ ਹੈ ਜਿਹੜਾ।
ਜੀ, ਮੈਨੂੰ ਇਹ ਵੀ ਪਤਾ ਲੱਗਿਆ ਕਿ ਬੀਐਸਐਫ ਦੀ ਪੋਸਟ ਵੀ ਪ੍ਰਭਾਵਿਤ ਹੋਈ ਹੈ, ਕਿਉਂਕਿ ਇਹ ਪਾਣੀ ਦੇ ਬਿਲਕੁਲ ਇੱਕ ਤਾਂ ਨੀਵੇਂ ਹੈਗੇ ਇਹ ਪਿੰਡ, ਬਾਕੀ ਇੱਥੇ ਜਿਹੜਾ ਕਰੀਕ ਦਾ ਪਾਣੀ ਇੱਕ ਪਾਸਿਓਂ ਬੰਨ ਹੈਗਾ, ਦੂਜੇ ਪਾਸਿਓਂ ਬੰਨ ਬਿਲਕੁਲ ਖੁੱਲ ਜਾਂਦਾ, ਸੋ ਪਾਣੀ ਦੇ ਬਹਾਵ ਕਰਕੇ ਇੱਥੇ ਕਾਫੀ ਪ੍ਰਭਾਵ ਹੈਗਾ ਜੀ।
ਹੂੰ ਬਿਲਕੁਲ। ਹੂੰ ਪਰ ਬੀਐਸਐਫ ਦੇ ਜਵਾਨਾਂ ਦੇ ਜਿਹੜੇ ਹੌਸਲੇ ਫਿਰ ਵੀ ਬੁਲੰਦ ਹੈ ਇੰਨੇ ਪਾਣੀ ਦੇ ਬਾਵਜੂਦ।
ਹਾਂਜੀ, ਬੀਐਸਐਫ ਆਰਮੀ ਦਾ ਦੋਵਾਂ ਦਾ ਸਾਨੂੰ ਬਹੁਤ ਸਹਿਯੋਗ ਹੈ ਔਰ ਹਮੇਸ਼ਾ ਹੀ ਰਹਿੰਦਾ ਹੈ।
ਜੇਕਰ ਗੱਲ ਕੀਤੀ ਜਾਏ ਤਾਂ ਫਾਜ਼ਿਲਕਾ ਦੇ 20 ਪਿੰਡ ਪਾਣੀ ਦੀ ਮਾਰ ਝੱਲ ਰਹੇ ਨੇ। ਇਹਨਾਂ ਚੋਂ ਹੀ ਇੱਕ ਪਿੰਡ ਹੈ ਮੁਹਾਰ ਜਮਸ਼ੇਰ, ਜੋ ਤਿੰਨ ਪਾਸੇ ਪਾਕਿਸਤਾਨ ਤੇ ਚੌਥੇ ਪਾਸਿਓਂ ਸਤਲੁਜ ਦਰਿਆ ਨਾਲ ਘਿਰਿਆ ਹੈ ਤੇ ਇੱਥੇ ਸਥਿਤ ਹੈ ਇਹ ਬੀਐਸਐਫ ਦੀ ਪੋਸਟ ਵੀ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਘਿਰ ਚੁੱਕੀ ਹੈ, ਜਿਨ੍ਹਾਂ ਤੱਕ ਜ਼ਰੂਰੀ ਸਮਾਨ ਜਿਵੇਂ ਕਿ ਖਾਣ ਪੀਣ ਦੀਆਂ ਚੀਜ਼ਾਂ, ਸਿਲੰਡਰ ਤੇ ਹੋਰ ਸਮਾਨ ਕਿਸ਼ਤੀਆਂ ਰਾਹੀਂ ਪਹੁੰਚਾਇਆ ਜਾ ਰਿਹਾ ਹੈ। ਪਹਿਲਾਂ ਕਿਸੇ ਤਰ੍ਹਾਂ ਟਰੈਕਟਰ ਟਰਾਲੀ ਨਾਲ ਕੰਮ ਚੱਲ ਰਿਹਾ ਸੀ, ਪਰ ਹੁਣ ਤਾਂ ਕਿਸ਼ਤੀਆਂ ਦਾ ਹੀ ਸਹਾਰਾ ਬਚਿਆ ਹੈ।
ਆ ਵੀ ਡੁੱਬੀ ਪਈ ਹੈ ਔਰ ਤੁਸੀਂ ਨਾਲ ਨਾਲ ਜਾ ਕੇ ਦੇਖੋਗੇ ਨਾ ਜੀ, ਪੱਕਾ ਚਿਸ਼ਤੀ ਵਗੈਰਾ, ਉਹ ਠੇਠ ਤੱਕ ਤਾਰਾਂ ਵੀ ਡੁੱਬੀਆਂ ਪਈਆਂ ਔਰ ਚੌਕੀਆਂ ਵੀ ਡੁੱਬੀਆਂ ਪਈਆਂ, ਸਾਰੇ ਡੁੱਬੀ ਪਈ ਹੈ।
ਹਾਂਜੀ। ਅੱਛਾ, ਇਹ ਕਿਹੜੀ ਪੈਂਦੀ ਹੈ ਜੀ? ਇਹ ਚੌਕੀ ਕਿਹੜੀ ਪੈਂਦੀ ਹੈ?
ਪਤਨ, ਇਹ ਪਤਨ ਦਾ ਹੈ, ਪਤਨ।
ਇਹ ਅੱਛਾ ਅੱਛਾ, ਸਾਰੀ
ਹਾਂ, ਉਧਰ ਸਾਦਕੀ।
ਇਹ ਸਾਰਾ ਚਪੇਟ 'ਚ ਆ ਗਿਆ।
ਇੱਕ ਛੋਟੀ
ਤੇ ਫਿਰ ਇਹ ਮਤਲਬ ਸੁਰੱਖਿਆ ਨੂੰ ਲੈ ਕੇ ਵੀ ਫਿਰ ਦਿੱਕਤ ਆਉਂਦੀ ਹੋਣੀ ਹੈ ਜੈਨੀ ਸਾਹਿਬ, ਮਤਲਬ
ਸਾਰਾ ਚਪੇਟ ਚ।
ਕਿ ਜਿਵੇਂ ਆ ਗਿਆ।
ਬੀਐਸਐਫ ਕਿਵੇਂ ਕਰਦੀ ਹੋਣੀ ਸੁਰੱਖਿਆ ਫਿਰ ਜੇ ਪਾਣੀ ਆ ਗਿਆ ਤਾਂ?
ਦੇਖੋ, ਸਾਡੇ ਜਵਾਨ ਬਹੁਤ ਬਹਾਦਰ ਨੇ ਜੀ। ਇਹ ਤਾਂ ਪਾਣੀ ਹੈ, ਇੰਨੀ ਇੰਨੀ ਬਰਫ਼ ਹੁੰਦੀ ਹੈ, ਉੱਥੇ ਸਿਕਿਉਰਿਟੀ ਕਰਦੇ ਹੈ। ਹਿੰਦੁਸਤਾਨ ਦਾ ਜਵਾਨ, ਹਿੰਦੁਸਤਾਨ ਦਾ ਕਿਸਾਨ, ਉਹਦਾ ਕੋਈ ਮੁਕਾਬਲਾ ਨਹੀਂ ਕਰਦਾ।
ਪਠਾਨਕੋਟ ਵੀ ਲਗਾਤਾਰ ਕੁਦਰਤ ਦਾ ਕਹਿਰ ਝੱਲ ਰਿਹਾ ਹੈ। ਵੱਡੇ ਪੱਧਰ ਤੇ ਇੱਥੇ ਨੁਕਸਾਨ ਹੋ ਰਿਹਾ ਹੈ। ਕਈ ਇਲਾਕਿਆਂ 'ਚ ਪਾਣੀ ਭਰਿਆ ਹੋਇਆ ਹੈ, ਆਵਾਜਾਈ ਪ੍ਰਭਾਵਿਤ ਹੈ। ਭਾਰਤ ਪਾਕ ਸੀਮਾ ਦੇ ਬਮਿਆਲ ਸੈਕਟਰ 'ਚ ਪੈਂਦੀ ਬੀਐਸਐਫ ਦੀ ਪਹਾੜੀਪੁਰ ਪੋਸਟ ਰਾਵੀ ਦਰਿਆ ਦੇ ਵਿੱਚ ਰੁਲ ਗਈ ਹੈ। ਕੰਡਿਆਲੀ ਤਾਰਾਂ ਨੂੰ ਵੀ ਕੁਝ ਥਾਵਾਂ ਤੋਂ ਨੁਕਸਾਨ ਪਹੁੰਚਿਆ ਹੈ। ਇਮਾਰਤ ਪੂਰੀ ਤਰ੍ਹਾਂ ਪਾਣੀ 'ਚ ਸਮਾ ਚੁੱਕੀ ਹੈ। ਇਮਾਰਤ ਭਾਵੇਂ ਝੁਕ ਗਈ ਹੈ, ਜਲਮਗਨ ਹੋ ਗਈ ਹੈ, ਪਰ ਜਵਾਨਾਂ ਦੇ ਹੌਸਲੇ ਬੁਲੰਦ ਨੇ।
ਹਾਲਾਤ ਤੇ ਬਹੁਤ ਖਰਾਬ ਆ ਜੀ ਉਹਨਾਂ ਦੇ। ਉਹ ਤਾਂ ਸੱਤ ਪਿੰਡ ਆ, ਉਹਨਾਂ ਦਾ ਕੋਈ ਕਨੈਕਸ਼ਨ ਨਹੀਂ ਹੈ, ਸਭ ਕਨੈਕਸ਼ਨ ਉਹਨਾਂ ਦਾ ਖਤਮ ਹੋ ਗਿਆ ਵਿਚਾਰਿਆਂ ਦਾ। ਸਿਰਫ 2-4 ਦਿਨ ਇਹ ਹੈਲੀਕਾਪਟਰਾਂ ਦੀ ਮਦਦ ਕਰ ਰਿਹਾ, ਪਰ ਉਹ ਵੀ ਸਾਨੂੰ ਕੋਈ ਪਤਾ ਨਹੀਂ ਹੈ। ਉਹ ਤਾਂ ਵਿਚਾਰੇ ਮੈਨੂੰ ਮੈਂ ਤਾਂ ਕੋਠਿਆਂ ਕਾਠਿਆਂ ਦੇ ਉੱਤੇ ਚੜ੍ਹ ਕੇ ਉਹਨਾਂ ਉੱਤੇ ਟਾਈਮ ਪਾਸ ਕਰ ਰਹੇ ਨੇ। ਉਹਨਾਂ ਦਾ ਬਹੁਤ ਬੁਰਾ ਹਾਲ ਆ ਜੀ। ਵੈਸੇ ਹਾਲਾਤ ਤਾਂ ਸਾਡੇ ਵੀ, ਅਸੀਂ ਤਾਂ ਇੱਧਰ ਸਾਡੇ ਵੀ ਬਹੁਤ ਮਾੜੇ ਨੇ, ਪਰ ਉਹ 7-8 ਪਿੰਡ ਆ, ਉਹਨਾਂ ਨੂੰ ਉਹਨਾਂ ਵਾਸਤੇ ਕੋਈ ਗੌਰਮੈਂਟ ਦੀ ਜਾਂ ਕੋਈ ਉਹਨਾਂ ਨੂੰ ਮਦਦ ਨਹੀਂ ਮਿਲ ਰਹੀ ਉਹਨਾਂ ਨੂੰ। ਉਹਨਾਂ ਦੇ ਹਾਲਾਤ ਬਹੁਤ ਖਰਾਬ ਹੈ।
ਤਾਂ ਕੋਈ ਅੱਜ ਐਨਡੀਆਰਐਫ ਦੀ ਟੀਮ ਵੀ ਕਹਿ ਰਹੇ ਜਾਂ?
NDRF ਅੱਜ ਆਈ ਹੈ, ਉਹਨਾਂ ਵਾਸਤੇ ਰਾਸ਼ਨ ਰੂਸ਼ਨ ਜਾਂ ਉਹ ਜਿਹੜੇ ਵੀ ਫਸੇ ਬੰਦੇ ਨੇ, ਜੋ ਵੀ ਹੈ, ਉਹਨਾਂ ਨੂੰ ਇੱਧਰ ਲਿਆਉਣ ਦੇ ਵਾਸਤੇ ਗੱਡੀਆਂ ਗੁੱਡੀਆਂ ਆਈਆਂ। ਬਾਕੀ ਹੋਰ ਵੀ ਫਰੂਟ ਫਰਾਟ ਜੋ ਵੀ ਉਹਨਾਂ ਦੇ ਸਮਾਨ।
ਜੀ ਹਾਂ, ਭਾਵੇਂ ਪੰਜਾਬ ਦੇ ਕਈ ਇਲਾਕੇ ਇਸ ਸਮੇਂ Unsafe ਨੇ, ਪਰ ਅਜਿਹੇ ਬੁਲੰਦ ਹੌਸਲਿਆਂ ਵਾਲੇ ਬੀਐਸਐਫ ਦੇ ਜਵਾਨਾਂ ਕਾਰਨ ਦੇਸ਼ ਦੀਆਂ, ਸੂਬੇ ਦੀਆਂ ਸਰਹੱਦਾਂ ਅਜੇ ਵੀ Safe ਨੇ ਤੇ ਇਹ ਜਵਾਨ ਵੀ ਜ਼ਰੂਰ ਇਹੋ ਦੁਆ ਕਰ ਰਹੇ ਹੋਣਗੇ ਕਿ ਜਲਦ ਹਾਲਾਤ ਬਿਹਤਰ ਹੋਣ, ਰੱਬ ਤੇ ਕੁਦਰਤ ਮਿਹਰ ਕਰੇ। ਫਾਜ਼ਿਲਕਾ ਤੋਂ ਅਵਤਾਰ ਗਿੱਲ ਦੇ ਨਾਲ ਪਠਾਨਕੋਟ ਤੋਂ ਮੁਕੇਸ਼ ਸੈਣੀ ਦੀ ਰਿਪੋਰਟ, PTC news.